ਉਹ ਕੋਈ ਦੇਖੋ ਦੇਖਿਆ ਮੁੱਢੀ ਨਹੀਂ ਹੈ ਇਹ ਮੋਟਰਸਾਈਕਲ ਉੱਤੇ ਨੋਮਰ ਹੈ ਚੋਟੇ ਦੇ ਕੋਲ ਕੋਲ ਬੰਨ੍ਹ ਰਿਹਾ ਕੋਲ ਬਤਾ ਦਿਓ ਕਿ ਆ ਗਿਆ ਸਰ ਡਾਕਟਰ ਅੱਜ ਦਾ ਨਾ ਦੋ ਇਹ ਅਚਾਨਕ ਨਹੀਂ ਹੈ ਇਟਸ 올 ਪਲਾਨ ਜਿਸ ਤਰ੍ਹਾਂ ਆਪਣਾ ਡਰੱਗਸ ਦੇ ਖਿਲਾਫ ਸਾਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ ਇਸੇ ਤਰ੍ਹਾਂ ਹੁਣੇ ਨਾਈਟ ਡੋਮਿਨੇਸ਼ਨ ਜਿਹੜੀ ਹੈਗੀ ਆ ਇਹ ਵੀ ਇੱਕ ਪਲਾਨ ਦੇ ਤਹਿਤ ਚਲਾਈ ਜਾ ਰਹੀ ਹੈਗੀ ਆ ਅੱਜ ਸਾਰੇ ਸਟੇਟ ਦੇ ਡਿਸਟ੍ਰਿਕਟ ਐਸਪੀਜ਼ ਸੀਪੀਜ਼ ਔਰ ਸਾਰੇ ਸੀਨੀਅਰ ਆਫਸਰ ਜਿਹੜੇ ਹੈਗੇ ਨੇ ਉਹ ਬਾਹਰ ਫੀਲਡ ਵਿੱਚ ਨੇ ਮਾਨਯੋਗ ਡੀਜੀਪੀ ਸਾਹਿਬ ਖੁਦ ਬਾਹਰ ਫੀਲਡ ਵਿੱਚ ਹੈਗੇ ਨੇ ਔਰ ਇਹ ਕੰਟੀਨਿਊ ਰਹੇਗੀ ਆਪਣੇ ਆਪਣੇ ਅਕੋਰਡਿੰਗਲੀ ਜਿੱਦਾਂ ਪਲਾਨ ਕੀਤਾ ਜਾਏਗਾ ਸਰ ਜਿਵੇਂ ਜੁੱਧ ਨਸ਼ਾ ਵਿਰੁੱਧ ਮੁਹਿੰਮ ਹੁਣ ਸਟਾਰਟ ਕੀਤੀ ਹੈ ਕੀ ਥੋੜੀ ਦੇਰ ਪਹਿਲਾਂ ਨਹੀਂ ਕਰਨੀ ਚਾਹੀਦੀ ਉਹ ਤਾਂ ਚੱਲ ਰਹੀ ਹੈਗੀ ਆ ਪਹਿਲਾਂ ਵੀ ਚੱਲਦੀ ਸੀਗੀ ਬਟ ਉਹਦਾ ਜਿਹੜਾ ਥਰਸਟ ਹੈਗਾ ਜਿਹੜਾ ਉਹਦਾ ਕਵੈਂਟਮ ਹੈਗਾ ਉਹਦਾ ਫਰਕ ਹੈਗਾ ਉਹਦੇ ਵਿੱਚ ਹੁਣ ਤਕਰੀਬਨ ਹਰ ਮਹਿਕਮਾ ਨਾਲ ਲੱਗਾ ਹੋਇਆ ਹੈਲਥ ਨਾਲ ਲੱਗੀ ਹੋਈ ਹੈ ਦੂਸਰੇ ਜਿਹੜੇ ਸਬੰਧਤ ਡਿਪਾਰਟਮੈਂਟਸ ਹੈਗੇ ਨੇ ਉਹ ਲੱਗੇ ਹੋਏ ਨੇ ਔਰ ਜਿਹੜਾ ਨਾਈਟ ਡੋਮਿਨੇਸ਼ਨ ਆ ਇਹ ਤੇ ਸਿਰਫ ਪੁਲਿਸ ਦਾ ਹੀ ਹੁੰਦਾ ਇਹ ਜਨਰਲੇ ਅਸੀਂ ਸਾਰੀ ਸਾਰੀ ਜਿਹੜੀ ਪੁਲਿਸ ਫੋਰਸ ਹੈਗੀ ਐ ਮੈਕਸਿਮਮ ਉਹ ਹੁਣ ਰਾਤ ਨੂੰ ਵੀ ਬਾਹਰ ਨਿਕਲੇਗੀ ਸਰ ਇਹ ਜਿਹੜਾ ਜਿਵੇਂ ਕਿ ਬਾਰਡਰ ਦਾ ਨਕਾ ਹੈਗਾ ਇੰਨੂੰ ਬਾਰਡਰ ਲੱਗਦਾ ਜੀਐਨਕੇ ਦਾ ਬਾਰਡਰ ਲੱਗ ਕੇ ਤੇ ਨਫਰੀ ਵੀ ਵਧਾਈ ਜਾਏਗੀ ਉਹ ਜ਼ਰੂਰਤ ਮੁਤਾਬਕ ਹੈਗੀ ਆ ਕਿੰਨੀ ਨਫਰੀ ਚਾਹੀਦੀ ਹੈਗੀ ਆ ਉਹ ਐਸਐਸਪੀ ਸਾਹਿਬ ਨੇ ਅਸੈਸਸ ਕੀਤੀ ਹੈਗੀ ਆ ਉਸ ਹਿਸਾਬ ਦੇ ਨਾਲ ਲਾਉਂਦੇ ਹੈਗੇ ਨੇ ਔਰ ਜਿੰਨੇ ਵੀ ਤੁਹਾਡੇ ਇਸ ਤੋਂ ਦੂਸਰੇ ਦੋ ਹੋਰ ਨਾਕੇ ਪੈਂਦੇ ਨੇ ਜਿਹੜੇ ਬਾਰਡਰ ਦੇ ਨਾਲ ਪੈਂਦੇ ਨੇ ਜਾਂ ਇੰਟਰ ਡਿਸਟ੍ਰਿਕਟ ਨਾਕੇ ਹੈਗੇ ਨੇ ਸ਼ਹਿਰ ਦੇ ਵਿੱਚ ਨਾਕੇ ਨੇ ਰੂਰਲ ਏਰੀਆ ਦੇ ਨਾਕੇ ਨੇ ਸੈਕੰਡ ਡਿਫੈਂਸ ਲਾਈਨ ਦੇ ਨਾਕੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ ਉਹ ਡੇ ਟੂ ਡੇ ਅਸੈਸਮੈਂਟ ਦੇ ਉੱਪਰ ਹੀ ਲਾਉਂਦੇ ਹੈਗੇ ਚੈਕਿੰਗ ਅਭਿਆਨ ਇਸ ਤਰ੍ਹਾਂ ਚੱਲਦਾ ਰਹੇਗਾ ਬਿਲਕੁਲ ਚੱਲੇਗਾ ਚੈਕਿੰਗ ਵੀ ਚੱਲੇਗੀ ਕੋਈ ਹੋਰ ਜਿਹੜੇ ਆਪਰੇਸ਼ਨਸ ਹੋਣਗੇ ਇਸ ਦੇ ਰਿਲੇਟਿਡ ਨਾਈਟ ਆਪਰੇਸ਼ਨਸ ਉਹ ਵੀ ਕੀਤੇ ਜਾਣਗੇ ਸਰ ਜਿਹੜਾ ਜੋ ਤੇ ਨਸ਼ਾ ਦੁੱਧ ਮੁਹਿੰਮ ਚੜੀ ਗਈ ਸੀਗੀ ਉਹਦਾ ਕਿੰਨਾ ਕੁ ਜਿਹੜਾ ਆਪਣੇ ਦੇਖਣ ਨੂੰ ਮਿਲਿਆਗਾ ਇਹ ਤੱਕ ਦੇਖੋ ਅਸੀਂ ਬੜੇ ਸੈਟੀਸਫਾਈਡ ਆ ਯਾਨੀ ਪ੍ਰੋਗਰੈਸ ਹੋਇਆ ਮੈਂ ਖੁਦ ਸ਼ਹਿਰ ਦੇ ਵਿੱਚ ਆਉਂਦਾ ਰਿਹਾ ਹੈਗਾ ਚਾਰ ਪੁਆਇੰਟ ਦਫਾ ਆਇਆ ਤੁਹਾਨੂੰ ਸਾਰਿਆਂ ਦੇ ਨਾਲ ਇੰਟਰੈਕਟ ਕੀਤਾ ਆਇਗਾ ਪਬਲਿਕ ਦੇ ਨਾਲ ਵੀ ਮੁਲਾਕਾਤ ਕੀਤੀ ਆ ਮੈਂ ਹਸਪੀਟਲ ਵੀ ਗਿਆ ਸੀਗਾ ਜਿਹੜੇ ਤੁਹਾਡੇ ਓਟ ਸੈਂਟਰਸ ਹੈਗੇ ਨੇ ਜਾਂ ਜਿੱਥੇ ਨਸ਼ਾ ਛਡਾਊ ਕੇਂਦਰ ਨੇ ਉਹ ਵੀ ਵਿਜ਼ਿਟ ਕੀਤੇ ਸੀਗੇ ਐਂਡ ਵੀ ਆਰ ਵੈਰੀ ਸੈਟੀਸਫਾਈਡ ਬੜੀ ਤਸੱਲੀ ਹੈਗੀ ਆ ਕਿ ਹਾਂ ਲੋਕ ਚਾਹੁੰਦੇ ਨੇ ਕਿ ਇਸ ਜਿਹੜੀ ਹੈਗੀ ਆ ਬਿਮਾਰੀ ਤੋਂ ਸਾਨੂੰ ਮੁਕਤੀ